ਅੱਜ ਇੱਥੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਹੋ, ਕਿਉਂ?
ਅੱਜ ਦਾ ਜੋ ਧਰਨਾ ਜਿਹੜਾ ਹੈਗਾ ਉਹ ਲੱਗਾ ਹੋਇਆ, ਇਹ Democratic Teachers Front Punjab, 41 61 union, master cadre union ਤੇ 6635 ETT ਅਧਿਆਪਕ ਯੂਨੀਅਨ ਦੇ ਸਹਿਯੋਗ ਦੇ ਨਾਲ ਲੱਗਾ ਹੋਇਆ। ਜੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਅਖੌਤੀ ਕ੍ਰਾਂਤੀਕਾਰੀ ਸਰਕਾਰ ਦੇ ਨਾਂ ਦੇ ਉੱਤੇ ਸੱਤਾ ਦੇ ਵਿੱਚ ਆਈ।
ਪਰ ਮੁੱਖ ਮੰਤਰੀ ਕਹਿੰਦੇ ਆ, ਪੰਜਾਬ ਸਰਕਾਰ ਕਹਿੰਦੀ ਆ, ਸਾਡੀ ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਅਸੀਂ ਸਿੱਖਿਆ ਦੇ ਵਿੱਚ ਵੱਡੇ ਸੁਧਾਰ ਕੀਤੇ ਆ। ਤੁਸੀਂ ਟੀਚਰ ਹੋ ਤੇ ਤੁਸੀਂ ਸੜਕਾਂ ਤੇ ਹੋ।
ਜਿਹੜੀ ਸਿੱਖਿਆ ਕ੍ਰਾਂਤੀ ਆ, ਸਕੂਲਾਂ ਦੇ ਵਿੱਚ ਬੋਰਡ ਲਗਾ ਕੇ ਉਦਘਾਟਨ ਕਰਕੇ ਉਹਦੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਆ ਜਾਣੀ। ਜਿਸ ਵੇਲੇ ਪ੍ਰਾਇਮਰੀ ਜਮਾਤਾਂ ਦੇ ਵਿੱਚ 5 ਕਲਾਸਾਂ ਹੁੰਦੀਆਂ ਸੀ, ਅੱਜ ਦੇ ਸਮੇਂ ਦੇ ਵਿੱਚ 7 ਕਲਾਸਾਂ ਜਿਹੜੀਆਂ ਹੈਗੀਆਂ ਉਹ ਹੈਗੀਆਂ ਪ੍ਰਾਇਮਰੀ ਸਕੂਲਾਂ ਦੇ ਵਿੱਚ, ਔਰ ਉਹਨਾਂ ਨੂੰ ਪੜ੍ਹਾਉਣ ਦੇ ਲਈ ਇੱਕ ਅਧਿਆਪਕ ਆ। ਤੁਸੀਂ ਇਹ ਦੱਸੋ, ਇੱਕ ਅਧਿਆਪਕ ਕਿੱਦਾਂ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਉਹ ਲਿਆ ਸਕਦਾ? ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ 45% ਪੋਸਟਾਂ ਜਿਹੜੀਆਂ ਉਹ ਪ੍ਰਿੰਸੀਪਲਾਂ ਦੀਆਂ ਜਿਹੜੀਆਂ ਹੈਗੀਆਂ ਉਹ ਖਾਲੀ ਆ। ਅਧਿਆਪਕ ਸੋਚ ਕੇ ਜਾਂਦਾ ਕਿ ਅੱਜ ਬੱਚਿਆਂ ਨੂੰ ਸਿੱਖਿਆ ਦੇਣੀ ਆ, ਪਰ ਉੱਥੇ ਜਾ ਕੇ ਗੈਰ ਵਿਦਿਅਕ ਕੰਮਾਂ ਦੇ ਵਿੱਚ ਉਲਝਾ ਦਿੱਤਾ ਜਾਂਦਾ। ਸਿਰਫ ਅੰਕੜਿਆਂ ਦੀ ਖੇਡ ਆ, ਅੰਕੜਿਆਂ ਦੀ ਖੇਡ ਦੇ ਨਾਲ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਉਹ ਨਹੀਂ ਆਉਣੀ। ਭਗਵੰਤ ਮਾਨ ਨੇ ਇਹ ਸਾਫ਼ ਕਿਹਾ ਹੋਇਆ ਕਿ ਕਿਸੇ ਨੇ ਵੀ ਜਿਹੜਾ ਹੈਗਾ ਉਹ ਮੁੱਖ ਮੰਤਰੀ ਲੈਵਲ ਦੀ ਮੀਟਿੰਗ ਜਿਹੜੀ ਹੈਗੀ ਉਹ ਦੇਣੀ ਨਹੀਂ ਆ।
ਲੁਧਿਆਣਾ ਦਾ ਵਿਧਾਨ ਸਭਾ ਹਲਕਾ ਪੱਛਮੀ, ਜਿੱਥੇ ਸਿਆਸੀ ਅਖਾੜਾ ਮਗਿਆ ਹੋਇਆ, ਉੱਥੇ ਨਾ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ ਉਹ ਵੀ ਸੜਕਾਂ ਦੇ ਉੱਤੇ ਨੇ ਆਪਣੀਆਂ ਮੰਗਾਂ ਦੇ ਲਈ। ਇਸ ਟਾਈਮ ਅਸੀਂ ਯੂਨੀਵਰਸਿਟੀ ਦੇ ਸਾਹਮਣੇ ਤੇ ਕੁਝ ਜਥੇਬੰਦੀਆਂ ਨੇ ਸਰਕਾਰ ਦੇ ਖਿਲਾਫ ਮੋਰਚਾ ਲਾਇਆ ਹੋਇਆ। ਕੁਝ ਆਗੂ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ ਤੋਂ ਆਉਂਦੇ ਹੋ?
ਮੈਂ Jaswinder Aujla, Democratic Teachers Front Punjab joint secretary ਦੇ ਅਹੁਦੇ ਦੇ ਉੱਤੇ ਮੈਂ ਕੰਮ ਕਰ ਰਿਹਾ ਹਾਂ।
ਅੱਜ ਇੱਥੇ ਸੜਕਾਂ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਹੋ, ਕਿਉਂ?
ਇਹ ਜੋ ਸਰਕਾਰਾਂ ਦੀਆਂ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਕੇ ਅਖੌਤੀ ਕ੍ਰਾਂਤੀਕਾਰੀ ਸਰਕਾਰ ਦੇ ਨਾਂ ਦੇ ਉੱਤੇ ਸੱਤਾ ਦੇ ਵਿੱਚ ਆਈ, ਔਰ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹਨਾਂ ਨੇ ਇੱਕ ਵੀ ਕੰਮ ਜਿਹੜਾ ਹੈਗਾ ਉਹ ਮਜ਼ਦੂਰ ਤਬਕੇ ਦੇ ਲਈ, ਇੱਕ ਵੀ ਕੰਮ ਕਿਸਾਨ ਤਬਕੇ ਦੇ ਲਈ ਜਾਂ ਮੁਲਾਜ਼ਮ ਤਬਕੇ ਦੇ ਲਈ ਜਿਹੜਾ ਹੈਗਾ ਉਹ ਨਹੀਂ ਕੀਤਾ, ਤੇ ਲਗਾਤਾਰ ਲੁੱਟ ਜਿਹੜੀ ਹੈਗੀ ਉਹ ਵੱਧਦੀ ਜਾ ਰਹੀ ਆ। ਤੇ ਅੱਜ ਦਾ ਜੋ ਧਰਨਾ ਜਿਹੜਾ ਹੈਗਾ ਉਹ ਲੱਗਾ ਹੋਇਆ, ਇਹ Democratic Teachers Front Punjab, 41 61 union, master cadre union ਤੇ 6635 ETT ਅਧਿਆਪਕ ਯੂਨੀਅਨ ਦੇ ਸਹਿਯੋਗ ਦੇ ਨਾਲ ਲੱਗਾ ਹੋਇਆ। ਇਹ ਤੋਂ ਬਿਨਾਂ ਵੱਖ-ਵੱਖ ਜਥੇਬੰਦੀਆਂ ਦੀਆਂ ਆਪਣੀਆਂ ਵੱਖ-ਵੱਖ ਮੰਗਾਂ ਨੇ, ਜਿਨ੍ਹਾਂ ਨੂੰ ਪੂਰਾ ਕਰਾਉਣ ਦੇ ਲਈ ਲੁਧਿਆਣਾ ਦੀ ਧਰਤੀ ਨੂੰ ਚੁਣ ਕੇ ਅੱਜ ਲੁਧਿਆਣਾ ਧਰਤੀ ਦੇ ਉੱਤੇ ਜਿਹੜਾ ਹੈਗਾ ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ।
ਪਰ ਮੁੱਖ ਮੰਤਰੀ ਕਹਿੰਦੇ ਆ, ਪੰਜਾਬ ਸਰਕਾਰ ਕਹਿੰਦੀ ਆ, ਸਾਡੀ ਸਿੱਖਿਆ ਕ੍ਰਾਂਤੀ ਚੱਲ ਰਹੀ ਆ, ਅਸੀਂ ਸਿੱਖਿਆ ਦੇ ਵਿੱਚ ਵੱਡੇ ਸੁਧਾਰ ਕੀਤੇ ਆ। ਤੁਸੀਂ ਟੀਚਰ ਹੋ ਤੇ ਤੁਸੀਂ ਸੜਕਾਂ ਤੇ ਹੋ।
ਦੇਖੋ, ਜਿਹੜੀ ਸਿੱਖਿਆ ਕ੍ਰਾਂਤੀ ਆ, ਸਕੂਲਾਂ ਦੇ ਵਿੱਚ ਬੋਰਡ ਲਗਾ ਕੇ ਉਦਘਾਟਨ ਕਰਕੇ ਉਹਦੇ ਨਾਲ ਸਿੱਖਿਆ ਕ੍ਰਾਂਤੀ ਨਹੀਂ ਆ ਜਾਣੀ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ 45% ਪੋਸਟਾਂ ਜਿਹੜੀਆਂ ਉਹ ਪ੍ਰਿੰਸੀਪਲਾਂ ਦੀਆਂ ਜਿਹੜੀਆਂ ਹੈਗੀਆਂ ਉਹ ਖਾਲੀ ਆ। ਪਿਛਲੇ ਦਿਨਾਂ ਦੇ ਵਿੱਚ ਡੀਟੀਐਫ ਨੇ ਇਹ ਡਾਟਾ ਇਕੱਠਾ ਕੀਤਾ ਤੇ ਵੱਖ-ਵੱਖ ਕਾਡਰਾਂ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਪੋਸਟਾਂ ਲਗਾਤਾਰ ਖਾਲੀ ਆ। ਔਰ ਕੋਈ ਸਮਾਂ ਸੀ ਜਿਸ ਵੇਲੇ ਪ੍ਰਾਇਮਰੀ ਜਮਾਤਾਂ ਦੇ ਵਿੱਚ 5 ਕਲਾਸਾਂ ਹੁੰਦੀਆਂ ਸੀ, ਅੱਜ ਦੇ ਸਮੇਂ ਦੇ ਵਿੱਚ 7 ਕਲਾਸਾਂ ਜਿਹੜੀਆਂ ਹੈਗੀਆਂ ਉਹ ਹੈਗੀਆਂ ਪ੍ਰਾਇਮਰੀ ਸਕੂਲਾਂ ਦੇ ਵਿੱਚ, ਔਰ ਉਹਨਾਂ ਨੂੰ ਪੜ੍ਹਾਉਣ ਦੇ ਲਈ ਇੱਕ ਅਧਿਆਪਕ ਆ। ਤੁਸੀਂ ਇਹ ਦੱਸੋ, ਇੱਕ ਅਧਿਆਪਕ ਕਿੱਦਾਂ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਉਹ ਲਿਆ ਸਕਦਾ? ਬੱਚਿਆਂ ਨੂੰ ਮੁੱਖ ਰੱਖ ਕੇ ਪਾਲਿਸੀਜ਼ ਜਿਹੜੀਆਂ ਹੈਗੀਆਂ ਉਹ ਨਹੀਂ ਬਣਾਈਆਂ ਜਾਂਦੀਆਂ। ਕਲਾਸ ਦੇ ਵਿੱਚ ਬੱਚਾ ਭਾਵੇਂ ਇੱਕ ਆ, ਬੱਚੇ ਭਾਵੇਂ 10 ਆ, ਪਰ ਉਹ ਕਲਾਸ ਕਲਾਸ ਆ। ਤੋ ਇਸ ਕਰਕੇ ਇੱਕ ਅਧਿਆਪਕ 7 ਕਲਾਸਾਂ ਦੇ ਨਾਲ ਕਿੱਦਾਂ ਜਿਹੜਾ ਹੈਗਾ ਉਹ ਇਮਾਨਦਾਰੀ ਦੇ ਨਾਲ ਉਹਨਾਂ ਨੂੰ ਕਿੱਦਾਂ ਪੜ੍ਹਾ ਸਕਦਾ? ਅਧਿਆਪਕ ਸੋਚ ਕੇ ਜਾਂਦਾ ਕਿ ਅੱਜ ਬੱਚਿਆਂ ਨੂੰ ਸਿੱਖਿਆ ਦੇਣੀ ਆ, ਪਰ ਉੱਥੇ ਜਾ ਕੇ ਗੈਰ ਵਿਦਿਅਕ ਕੰਮਾਂ ਦੇ ਵਿੱਚ ਉਲਝਾ ਦਿੱਤਾ ਜਾਂਦਾ। ਸਿਰਫ ਅੰਕੜਿਆਂ ਦੀ ਖੇਡ ਆ, ਅੰਕੜਿਆਂ ਦੀ ਖੇਡ ਦੇ ਨਾਲ ਸਿੱਖਿਆ ਕ੍ਰਾਂਤੀ ਜਿਹੜੀ ਹੈਗੀ ਉਹ ਨਹੀਂ ਆਉਣੀ। ਸਿੱਖਿਆ ਕ੍ਰਾਂਤੀ ਲਗਾਤਾਰ ਜਿਹੜੀ ਹੈਗੀ ਉਹ ਨਿਘਾਰ ਵੱਲ ਨੂੰ ਜਾ ਰਹੀ ਆ। ਇਹ ਅਧਿਆਪਕ ਵਰਗ ਦਾ ਏਕਾ ਜਿਹੜਾ ਹੈਗਾ ਉਹ ਅੱਜ ਦੱਸ ਰਿਹਾ ਸਾਨੂੰ।
ਜਿਹੜੀ ਤੁਹਾਡੀ ਯੂਨੀਅਨ ਹੈ, ਉਹ 'ਚ ਕਿੰਨੇ ਕੁ ਮੈਂਬਰ ਨੇ, ਕਿੰਨੇ ਕੁ ਟੀਚਰ ਨੇ ਪੀੜਤ ਤੇ ਤੁਹਾਡੀਆਂ ਮੰਗਾਂ ਕੀ ਨੇ?
ਦੇਖੋ, ਜਿਹੜੀ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਹੈਗਾ, ਇਹਦੀ ਸਾਡੀ 25,000 ਦੇ ਕਰੀਬ ਜਿਹੜੀ ਹੈਗੀ ਉਹ ਮੈਂਬਰਸ਼ਿਪ ਹੈਗੀ ਆ। ਪੰਜਾਬ ਦੇ ਹਰੇਕ ਸਕੂਲ ਤੱਕ ਜਿਹੜਾ ਹੈਗਾ ਉਹ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ ਜਿਹੜਾ ਹੈਗਾ ਉਹ ਪਹੁੰਚ ਰੱਖਦਾ ਹੈਗਾ। ਤੇ ਇਹਦੇ ਵਿੱਚ ਕੱਲੀਆਂ ਅਧਿਆਪਕਾਂ ਦੀਆਂ ਮੰਗਾਂ ਲੈ ਕੇ ਡੀਟੀਐਫ ਨਹੀਂ ਚੱਲਦੀ। ਡੈਮੋਕ੍ਰੈਟਿਕ ਟੀਚਰਸ ਫਰੰਟ ਦੇ ਵਿੱਚ ਜੇ ਕਿਤੇ ਮਜ਼ਦੂਰਾਂ ਦੀ ਲੜਾਈ ਹੁੰਦੀ ਆ ਤਾਂ ਅਸੀਂ ਉੱਥੇ ਵੀ ਜਾਂਦੇ ਆ, ਵਿਦਿਆਰਥੀਆਂ ਦੀ ਲੜਾਈ ਹੁੰਦੀ ਆ ਤੇ ਅਸੀਂ ਵਿਦਿਆਰਥੀਆਂ ਦੇ ਵਿੱਚ ਵੀ ਜਾਂਦੇ ਆ। ਜਦੋਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਫੀਸਾਂ ਦੇ ਵਿੱਚ ਜਿਹੜਾ ਹੈਗਾ ਉਹ ਵਾਧਾ ਕੀਤਾ ਤਾਂ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਨੇ ਸਿੱਖਿਆ ਬੋਰਡ ਦੇ ਦਫ਼ਤਰ ਦਾ ਘਿਰਾਓ ਕਰਕੇ ਫੀਸਾਂ ਜਿਹੜੀਆਂ ਹੈਗੀਆਂ ਉਹ ਘੱਟ ਕਰਨ ਦੇ ਲਈ, ਉਹ ਜਿਹੜਾ ਹੈਗਾ ਉਹਨਾਂ ਨੂੰ ਮਾਫ ਕਰਨ ਦੇ ਲਈ ਜਿਹੜਾ ਹੈਗਾ ਉਹ ਇੱਕ ਧਰਨਾ ਲਾਇਆ। ਸਮੇਂ ਸਿਰ ਬੱਚਿਆਂ ਨੂੰ ਕਿਤਾਬਾਂ ਦੇ ਦਬਾਉਣ ਦੇ ਲਈ, ਉਹਨਾਂ ਦੀਆਂ ਵਰਦੀਆਂ ਦਾ ਸਹੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਵਧੀਆ ਕੁਆਲਿਟੀ ਦੇਣ ਦੇ ਲਈ ਵੀ ਡੈਮੋਕ੍ਰੈਟਿਕ ਟੀਚਰ ਫਰੰਟ ਜਿਹੜੀ ਹੈਗੀ ਉਹ ਸਦਾ ਯਤਨਸ਼ੀਲ ਰਹੀ ਹੈ ਜੀ।
ਸਰਕਾਰ ਵੱਲੋਂ ਕੋਈ ਸੱਦਾ ਪੱਤਰ ਆਇਆ, ਕੋਈ ਗੱਲਬਾਤ ਹੋਈ, ਟੇਬਲ ਟਾਕ ਹੋਈ ਕੋਈ?
ਦੇਖੋ, ਜਦ ਇਹ ਸਰਕਾਰ ਬਣੀ ਆ ਉਸ ਵੇਲੇ ਤੋਂ ਬਾਅਦ ਸੰਗਰੂਰ ਦੇ ਵਿੱਚ ਧਰਨੇ ਲਾਏ ਨੇ। ਭਗਵੰਤ ਮਾਨ ਨੇ ਇਹ ਸਾਫ਼ ਕਿਹਾ ਹੋਇਆ ਕਿ ਕਿਸੇ ਨੇ ਵੀ ਜਿਹੜਾ ਹੈਗਾ ਉਹ ਮੁੱਖ ਮੰਤਰੀ ਲੈਵਲ ਦੀ ਮੀਟਿੰਗ ਜਿਹੜੀ ਹੈਗੀ ਉਹ ਦੇਣੀ ਨਹੀਂ ਆ, ਸਬ ਕਮੇਟੀ ਦੇ ਨਾਲ ਮੀਟਿੰਗ ਦੇਣੀ ਆ। ਪਰ ਜਿਹੜੇ ਮਸਲੇ ਮੁੱਖ ਮੰਤਰੀ ਦੇ ਹੱਲ ਕਰਨ ਦੇ ਹੈਗੇ ਆ, ਉਹਦਾ ਮੁੱਖ ਮੰਤਰੀ ਹੱਲ ਕਰੂਗਾ। ਜੇ ਮੁੱਖ ਮੰਤਰੀ ਹੱਲ ਕਰ ਦੇਗਾ ਤਾਂ ਅਧਿਆਪਕ ਇੱਕ ਮਨ ਚਿੱਤ ਹੋ ਕੇ ਸਕੂਲਾਂ ਦੇ ਵਿੱਚ ਪੜ੍ਹਾਈ ਕਰਾਉਣਗੇ। ਜੇ ਅਧਿਆਪਕਾਂ ਦਾ ਮਨ ਹੀ ਨਹੀਂ ਜਿਹੜਾ ਹੈਗਾ ਉਹ ਟਿਕ ਰਿਹਾ, ਜੇ ਉਹਨਾਂ ਦੀ ਆਪਣੀ ਜੌਬ ਹੀ ਸਿਕਿਉਰ ਨਹੀਂ ਹੈਗੀ, ਤਾਂ ਉਹ ਬੱਚਿਆਂ ਦੇ ਨਾਲ ਕਿੱਦਾਂ ਜਿਹੜਾ ਹੈਗਾ ਉਹ ਇਨਸਾਫ ਕਰ ਪਾਊਗਾ ਜੀ?
ਇਹ ਸਾਡੇ ਨਾਲ ਅਧਿਆਪਕ ਆਗੂ ਜਸਵਿੰਦਰ ਔਜਲਾ ਸੀਗੇ, ਜਿਹੜੇ ਕਹਿੰਦੇ ਆ ਕਿ ਜੇਕਰ ਟੀਚਰਾਂ ਦਾ ਹੀ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਨਹੀਂ ਹੈਗਾ ਤਾਂ ਉਹ ਬੱਚਿਆਂ ਨੂੰ ਵੀ ਕੀ ਸਿੱਖਿਆ ਦੇਣਗੇ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।